ਸ਼੍ਰੋਮਣੀ ਅਕਾਲੀ ਦਲ। ਉਹ ਅਸੀਂ ਲੰਬੀ ਉਹ ਅਨਾਉਂਸਮੈਂਟ ਕਰ ਦਿੱਤੀ ਐ, ਸਾਡੀ ਆਉਣੀ ਸਰਕਾਰ ਇਸ ਵਾਰ ਪੱਕੀ ਐ। ਬਹੁਤਾ ਜ਼ੋਰ ਲੱਗਾ ਹੋਇਆ ਆਪੋਜੀਸ਼ਨ ਦਾ ਵੀ, ਕਹਿਣਾ ਮੋਰਚਾ ਕਰਾਂਗੇ ਫਤਿਹ, ਗੱਲ ਵੱਡੀ ਐ। ਇੱਥੇ ਸੂਬੇ ਦਾ ਵਿਕਾਸ ਬਹੁਤੇ ਗੱਲਾਂ ਵਿੱਚ ਕਰਦੇ ਨੇ, ਕਰਿਆ ਜੋ ਕੀਤਾ ਸਭ ਤੁਹਾਡੇ ਸਾਹਮਣੇ। ਵਾਧੂ ਧਿਰਾਂ ਵੀ ਬਥੇਰੀਆਂ ਨੇ ਕੀਤੇ ਗੱਠ ਜੋੜ, ਵੋਟ ਬੈਂਕ ਨਹੀਂ ਉਹ ਭਰੇ ਕਿੰਨੇ ਕੀਤੇ ਕੰਮ ਨੇ। ਕੋਈ ਝੂਠਾ ਪ੍ਰਚਾਰ ਸਾਨੂੰ ਕਰਨਾ ਨਹੀਂ ਆਉਂਦਾ, ਸਦਾ ਹਿੱਤਾਂ ਲਈ ਖੜੇ ਆ, ਕੋਈ ਮਾਰਾਂ ਗੱਪ ਨਹੀਂ। ਹੋ ਜਿੰਦਾਬਾਦ ਆ ਅਕਾਲੀਆਂ ਦਾ ਜ਼ੋਰ ਦਿਸਦਾ, ਵੱਡੀ ਲੀਡ ਨਾਲ ਜਿੱਤ ਸਾਡੀ ਪੱਕੀ ਲੱਗਦੀ। ਜਿੰਦਾਬਾਦ ਆ ਅਕਾਲੀਆਂ ਦਾ ਜ਼ੋਰ ਦਿਸਦਾ, ਵੱਡੀ ਲੀਡ ਨਾਲ ਜਿੱਤ ਸਾਡੀ ਪੱਕੀ ਲੱਗਦੀ।
ਅਕਾਲੀ ਦਲ ਪਾਰਟੀ ਦਾ ਮੁਕਾਬਲਾ ਕੋਈ ਕਰ ਹੀ ਨਹੀਂ ਸਕਦਾ। ਆ ਬਹਾਦਰ ਸੂਰਮਿਆਂ ਦੀ ਤੁਹਾਡੇ ਬਜ਼ੁਰਗਾਂ
ਅਸੀਂ ਤੇ ਜੰਮਣ ਦੇ ਅਕਾਲੀ ਹਾਂ, ਪਰ ਖੁਦ ਮੈਨੂੰ ਪੰਜਾਹ ਸਾਲ ਤੋਂ ਉੱਪਰ ਹੋ ਗਿਆ ਅਕਾਲੀ ਦਲ ਨਾਲ ਕੰਮ।
ਸ਼੍ਰੋਮਣੀ ਅਕਾਲੀ ਦਲ ਇੱਕ ਪਾਰਟੀ ਐਸੀ ਹੈ ਜਿਹੜੀ ਅਕਾਲ ਤਖਤ ਸਾਹਿਬ ਤੋਂ ਸਥਾਪਿਤ ਹੋਈ ਔਰ ਇੱਕ ਸੌ ਕੁਝ ਸਾਲ ਦਾ ਉਹਦਾ ਇਤਿਹਾਸ ਹੈ। ਜਿਹੜੀ ਸਿੱਖ ਕੌਮ ਹੈ, ਉਹ ਹਮੇਸ਼ਾ ਸ਼੍ਰੋਮਣੀ ਅਕਾਲੀ ਦਲ ਨਾਲ ਜੁੜੀ ਰਹੀ।
ਇਕੱਤੀ ਸਾਲ ਹੋ ਗਏ ਮੈਨੂੰ ਪਾਰਟੀ ਨਾਲ ਜੁੜਿਆ, ਇਕੱਤੀ ਸਾਲ ਸੱਜੇ ਤੇ ਖੱਬੇ ਨਹੀਂ ਹੋਏ।
ਅੱਜ ਆਪਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਕਮੇਟੀ ਦੇ ਇੱਥੇ ਆਏ ਹਾਂ। ਆਪਣੇ ਛੋਟੇ ਵੀਰ ਗੁਰਪ੍ਰੀਤ ਸਿੰਘ ਸੋਹਲ ਨੂੰ ਯੂਥ ਦਾ ਪ੍ਰੈਜ਼ੀਡੈਂਟ ਚੁਣਨ ਵਾਸਤੇ ਆਪਾਂ ਸਾਰੇ ਉਹਦੇ ਨਾਲ ਆ।
ਗਿਆਰਾਂ ਨੰਬਰ ਵਾਰਡ ਦੇ ਉੱਤੋਂ ਸਰ ਗੁਰਪ੍ਰੀਤ ਸਿੰਘ ਸੋਹਲ ਮੇਰੇ ਛੋਟੇ ਭਰਾਵਾਂ ਵਰਗਾ ਵੇ, ਇਹਨੂੰ ਯੂਥ ਦਾ ਪ੍ਰਧਾਨ ਬਣਾਇਆ ਜਾ ਰਿਹਾ ਹੈ, ਬੜੀ ਬਿਹਤਰ ਗੱਲ।
ਪਰ ਸਾਰਿਆਂ ਨੇ ਮਿਲ ਕੇ ਪਾਰਟੀ ਨੂੰ ਮਜ਼ਬੂਤ ਕਰਨਾ ਹੈ। ਪਾਰਟੀ ਮਜ਼ਬੂਤ ਹੋਏਗੀ ਤੇ ਸਾਡੀ ਦਿੱਲੀ 'ਚ ਕਮੇਟੀ ਹੋਗੀ।
ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਮੈਂ ਸਰਦਾਰ ਹਰਦੀਪ ਸਿੰਘ ਸ਼ਰਮਾ ਜੀ, ਕੁਲਦੀਪ ਸਿੰਘ ਤੇ ਸਾਰੇ ਤੁਸੀਂ ਸਾਥੀਆਂ ਨੂੰ ਮੈਂ ਬੜੀ ਦੇਰ ਦਾ ਕਹਿ ਰਿਹਾ ਸੀ ਕਿ ਆਪਾਂ ਆਪਣਾ ਆਪਣਾ ਯਾਰ ਡਾਕੇ ਔਰ ਅਸੀਂ ਦੋ ਤਿੰਨ ਜਗ੍ਹਾ ਬਣਾ ਕੇ ਆਏ ਹਾਂ। ਅੱਜ ਤੁਸੀਂ ਆਏ ਹੋ, ਮੈਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਸਵਾਗਤ ਕਰਦਾ। ਤਕਰੀਬਨ ਉੱਨੀ ਸੌ ਪਚਾਨਵੇਂ ਤੋਂ ਮੈਂ ਤੁਹਾਡੇ ਨਾਲ ਜੁੜਿਆ ਹੋਇਆ। ਕਿਉਂ ਬਈ?
ਹਾਂਜੀ।
ਉੱਨੀ ਸੌ ਪਚਾਨਵੇਂ ਦੇ ਵਿੱਚ ਹੋਰ ਪੰਜ ਛੇ ਸੌ ਵੋਟਾਂ ਸਨ, ਪਰ ਕਈ ਬੰਦੇ ਛੱਡ ਗਏ। ਜਿਹੜੇ ਬੰਦੇ ਛੱਡ ਗਏ, ਜੇ ਅਸੀਂ ਉਹਨਾਂ ਦਾ ਸਾਥ ਨਾ ਦਿੰਦੇ ਤੇ ਹਾਲ ਤੱਕ ਉਹਨਾਂ ਜੇਲ੍ਹ ਤੋਂ ਜੇਲ੍ਹ ਤੋਂ ਬਾਹਰ ਨਹੀਂ ਸੀ ਆ ਸਕਦੇ। ਮੈਨੂੰ ਯਾਦ ਹੈ ਕਿ ਸਾਡੀ ਪਾਰਟੀ ਚੋਂ ਕਿਸੇ ਨੇ ਕਿਹਾ ਸੀ ਵੀ ਸਰਨਾ ਸਾਹਿਬ ਇਹਦਾ ਸਾਥ ਨਾ ਦੇ।
ਪਰ ਮੈਂ ਕਿਹਾ ਨਹੀਂ, ਜਿਹੜਾ ਵਰਕਰ ਸਾਡੇ ਨਾਲ ਚੱਲਿਆ, ਅਸੀਂ ਉਹਦੇ ਨਾਲ ਚੱਲ। ਔਰ ਰੋ ਪਿਆ ਸੀ ਉਹ। ਜਿਸ ਸ਼ਖਸ ਕੋਲ ਉਹਦਾ ਕੰਮ ਸੀ, ਮੈਂ ਕਦੇ ਉਹਨੂੰ ਮਿਲਣਾ ਨਹੀਂ ਸੀ, ਨਾ ਮਿਲਿਆ। ਪਰ ਮੈਂ ਭਜਨ ਸਿੰਘ ਵਾਲੀਏ ਦੀ ਡਿਊਟੀ ਲਾਈ ਵੀ ਇਹ ਤੂੰ ਕੰਮ ਕਰ ਦੇ। ਭਜਨ ਸਿੰਘ ਵਾਲੀਏ ਨੇ ਕਿਹਾ, ਜੀ ਤੁਸੀਂ ਆਪ ਪਿੱਛੇ ਬੈਠੇ ਹੋ, ਮੈਨੂੰ ਕਿਉਂ ਮਾਰਦੇ ਹੋ? ਮੈਂ ਕਿਹਾ ਨਹੀਂ ਮਰਦਾ। ਇਸ ਬੰਦੇ ਨੂੰ ਉਸ ਵਕਤ ਅੱਸੀ ਲੱਖ ਰੁਪਇਆ ਇਸਨੇ ਦੇਣਾ ਸੀ।
ਅਠਾਵਨ ਅਠਾਵਨ ਲੱਖ ਭਾਈ।
ਹੈਂ?
ਅਠਾਵਨ ਲੱਖ।
ਅਠਾਵਨ ਲੱਖ?
ਅਠਾਵਨ।
ਚਲੋ ਠੀਕ ਜ਼ਿਆਦਾ ਘਟ ਗਿਆ। ਔਰ ਉਹ ਪੈਸਾ ਵੀ ਨਹੀਂ ਦਿੱਤਾ, ਇਸ ਬਚਾ ਵੀ ਦਿੱਤਾ। ਪਰ ਮੈਂ ਹੈਰਾਨਗੀ ਹੋਈ ਕਿ ਇਹੋ ਜਿਹੇ ਬੰਦੇ ਪਾਰਟੀ ਨਾਲ ਔਰ ਉਸ ਪਾਰਟੀ ਨਾਲ ਜਿਨ੍ਹਾਂ ਨੇ ਇਹਨੂੰ ਜਮਾਇਆ ਹੋਵੇ, ਹਾਰ ਜਾਣਾ ਹੋਰ ਗੱਲ ਹੈ, ਪਰ ਨਿਭਣਾ ਹੋਰ ਗੱਲ। ਔਰ ਅੱਜ ਮੈਂ ਤੁਹਾਨੂੰ ਇਹ ਬੇਨਤੀ ਕਰਾਂਗਾ ਕਿ ਆਉਣ ਵਾਲਾ ਬਹੁਤ ਲੰਬਾ ਸਮਾਂ ਤੁਸੀਂ ਪਾਰਟੀ ਨੂੰ ਦੇਣਾ ਹੈ। ਔਰ ਇੱਕ ਗੱਲ ਹੋਰ ਸੁਣ ਲਓ ਕਿ ਜਿਹੜੇ ਬੰਦੇ ਪਾਰਟੀਆਂ ਦੇ ਨਾਲ ਨਿਭਦੇ ਨਾ, ਕਦਰ ਉਹਨਾਂ ਦੀ ਪੈਂਦੀ ਹੈ, ਕਦਰ ਉਹਨਾਂ ਦੀ ਪੈਂਦੀ ਹੈ। ਕਈ ਬੰਦੇ, ਇੱਕ ਬਾਣੀ ਦੀ ਤੁਕ ਏ, ਭਰਿਆ ਤਿਸ ਦਾ ਜਾਣੀਏ ਜਿਸ ਦਾ ਧੁਰ ਚੜ੍ਹੇ। ਇਹ ਮੈਨੂੰ ਗੱਲ ਯਾਦ ਆਈ ਹੈ ਬਈ ਹੁਣੇ ਹੁਣੇ ਸਰਦਾਰ ਸੁਖਦੇਵ ਸਿੰਘ ਢੀਂਡਸਾ ਚੜ੍ਹਾਈ ਕਰ
ਸਹੀ।
ਬਹੁਤ ਚੰਗਾ ਸਮਾਂ ਪਾਰਟੀ ਨੇ ਗੁਜ਼ਾਰਿਆ ਉਹਨਾਂ ਤੇ। ਔਰ ਪਾਰਟੀ ਨੇ ਵੀ, ਮੈਂ ਇਹ ਗੱਲ ਕਹਿ ਦਿਆਂ, ਖਾਸ ਕਰਕੇ ਪ੍ਰਕਾਸ਼ ਸਿੰਘ ਬਾਦਲ ਨੇ ਜੋ ਉਹਨਾਂ ਨੂੰ ਵਡਿਆਈ ਦਿੱਤੀ, ਮੁੜ ਕੇ ਕੋਈ ਹੋਰ ਨਹੀਂ ਦੇ ਸਕਦਾ। ਇਸ ਪਿੱਛੇ ਕਈਆਂ ਦੀ ਆਪਸੀ ਪਾਰਟੀ ਦੇ ਵਿੱਚ ਖਹਿਬਾਜ਼ੀ ਵੀ ਹੋਈ, ਪਰ ਉਹਨਾਂ ਨੇ ਢੀਂਡਸੇ ਨੂੰ ਕੈਪਟਨ ਦਿੱਤਾ। ਗੱਲ ਬੜੀ ਪੁਰਾਣੀ ਹੈ। ਸੰਗਰੂਰ ਜ਼ਿਲ੍ਹੇ 'ਚ ਦੋ ਬੰਦੇ ਹੁੰਦੇ ਸਨ, ਇੱਕ ਸੁਰਜੀਤ ਸਿੰਘ ਬਰਨਾਲਾ ਤੇ ਇੱਕ ਇਹ। ਤੇ ਦੋਵਾਂ ਦੀ ਆਪਸ ਨਹੀਂ ਸੀ ਬਣਦੀ।
ਇਹ ਦੋਨੋਂ ਲੜ ਪਏ। ਸੋ ਬਰਨਾਲੇ ਵਾਲਾ ਉਹ ਸੀ ਆਪਣਾ ਬਲਦੇਵ ਸਿੰਘ। ਮੈਂ ਇਹਨਾਂ ਨੂੰ ਬੜਾ ਕਿਹਾ, ਭਾਵੇਂ ਮੇਰੀ ਉਮਰ ਨਹੀਂ ਸੀ, ਮੇਰੇ ਤੋਂ ਸੀਨੀਅਰ ਸਾਰੇ, ਵੀ ਲੜੋ ਨਾ ਤੁਸੀਂ, ਦੋਨੋਂ ਮਾਰ ਖਾਓਗੇ। ਉਹ ਐਮਪੀ ਹਾਰ ਗਿਆ, ਇਹ ਐਮਐਲਏ ਹਾਰ ਗਿਆ। ਪਰ ਬਾਦਲ ਸਾਹਿਬ ਨੇ ਇਹਨਾਂ ਨੂੰ ਪੂਰਾ ਮਾਨ ਸਤਿਕਾਰ ਦਿੱਤਾ। ਹੁਣ ਟੀਵੀ ਤੇ ਆ ਰਿਹਾ ਸੀ ਵੀ ਇਹ ਮਿਨਿਸਟਰ ਵੀ ਰਹੇ, ਸਭ ਕੁਝ ਰਹੇ। ਦਿੱਲੀ ਦੇ ਸਿੱਖਾਂ ਨਾਲ ਇਹਨਾਂ ਦਾ ਪਿਆਰ ਮੁਹੱਬਤ ਵੀ ਬੜਾ ਹੈ। ਪਰ ਗੱਲ ਤਾਂ ਹੈਗੀ ਕਿ ਜਦ ਪਾਰਟੀ ਨੂੰ ਲੋੜ ਹੋਵੇ ਤੇ ਬੰਦਾ ਨਾ ਨਿਭੇ, ਕੀ ਫਾਇਦਾ? ਇਹ ਸਾਡੇ ਨਾਲ ਤੀਹ ਸਾਲ ਹੋ ਗਏ ਨੇ ਸਾਡੇ ਨਾਲ ਨਿਭਦੇ ਪਏ ਤੁਸੀਂ, ਤੀਹ ਸਾਲ ਬੜਾ ਵਕਤ ਹੁੰਦਾ। ਅਸੀਂ ਹਾਰ ਵੀ ਗਏ, ਕਰ ਵੀ ਗਏ, ਕੋਈ ਇਲਾਕੇ ਸਹਾਇਤਾ ਵੀ ਨਹੀਂ ਦੇ ਸਕੇ, ਪਰ ਇਹ ਆਪਣੀ ਜਗ੍ਹਾ ਖੜੇ ਰਹੇ। ਅਸੀਂ ਦੋ ਬੰਦਿਆਂ ਦੇ ਕਹਿਣ ਤੇ ਉਹਨੂੰ ਟਿਕਟ ਦਿੱਤੀ ਸੀ। ਮੈਂ ਕੋਈ ਉਹਨੂੰ ਬਹੁਤਾ ਚੰਗਾ ਨਹੀਂ ਕਿਹਾ। ਇਹ ਬੈਠੇ ਨੇ ਸ਼ਰਮਾ ਜੀ, ਜਾਮਨੀ ਚੁੱਕਦੇ ਹੋ?
ਬਿਲਕੁਲ ਠੀਕ ਹੈ ਜੀ।
ਔਰ ਇਹਨਾਂ ਦੋਵਾਂ ਬੰਦਿਆਂ ਪਿੱਛੇ ਕਿਤਨਾ ਭਰੋਸਾ ਸੀ ਸਾਨੂੰ ਇਹਨਾਂ ਤੇ। ਪਰ ਚਲੋ ਕੋਈ ਗੱਲ ਨਹੀਂ, ਕੋਈ ਕੋਈ ਫਰਕ ਨਹੀਂ ਪੈਂਦਾ।
ਠੀਕ ਠੀਕ ਕੱਟ ਕੇ।
ਹੁਣ ਕੀ ਹੈ, ਚਾਰ ਪੰਜ ਮਹੀਨਿਆਂ ਬਾਅਦ ਪਤਾ ਲੱਗ ਜਾਏਗਾ ਕੌਣ ਹੈ ਤੇ ਕੌਣ ਨਹੀਂ।
ਠੀਕ ਹੈ।
ਮੈਂ ਸਿਰਫ ਤੁਹਾਨੂੰ ਇੱਕ ਇਹ ਬੇਨਤੀ ਕਰਨੀ ਚਾਹੁੰਦਾ।
ਥੋੜਾ ਥੋੜਾ ਜਿਹਾ ਵਿਸਤਾਰ ਨਾਲ ਭਾਈ ਦੱਸ ਦਿਓ ਕਿ ਦਿੱਤਾ ਕੀ ਸੀ?
ਹਾਂਜੀ, ਸਹਾਇਤਾ ਦੇਖੋ ਜੀ, ਮੈਂ ਇਹਨਾਂ ਨੂੰ ਕਿਹਾ ਸੀ ਕਿ ਪੰਡਤ ਜੀ, ਮੇਰੇ ਕੋਲ ਇੱਕ ਪੈਸੇ ਦੀ ਉਮੀਦ ਨਾ ਕਰ।
ਸਹਾਇਤਾ ਸਹਾਇਤਾ
ਹਾਂਜੀ,
ਠੀਕ ਹੈ।
ਇਹ ਮੇਰੇ ਕੋਲ ਆ ਕੇ ਚਾਰ ਲੱਖ ਜਾਂ ਪੰਜ ਲੱਖ ਰੁਪਇਆ ਲੈ ਕੇ ਗਏ।
ਇਹ ਤਾਂ ਤੁਸੀਂ ਆਪਣੇ ਪੂਰਾ ਪਾਰਟੀ ਬਾਹਰੋਂ ਕਰਵਾਏ।
ਇਹ ਕਦੋਂ ਦਿੱਤੇ?
ਚਲੋ, ਹੁਣ ਮੈਂ ਯਾਦ ਨਹੀਂ ਰੱਖਿਆ ਆ, ਪਰ ਮੈਨੂੰ ਪਤਾ ਚਾਰ ਪੰਜ ਲੱਖ, ਜਦ ਕਿ ਕਹਤਾ ਸੀ ਮੈਂ ਪੈਸੇ ਨਹੀਂ ਦੇਣੇ। ਉਸ ਤੋਂ ਬਾਅਦ ਜਦ ਕੋਈ ਜਨਾਨੀ ਵਿਆਹੀ ਜਾਏ ਤੇ ਉਹਦੇ ਮਗਰ ਕਈ ਆ ਜਾਂਦੇ ਨੇ, ਉਹਦੇ ਮਗਰ ਵੀ ਆ ਗਏ। ਤੇ ਮੈਂ ਇਹਨਾਂ ਨੂੰ ਕਿਹਾ ਜੀ ਹੁਣ ਨਿਕਲੋ ਮੈਦਾਨ 'ਚ। ਜਿਹੜੀ ਜਨਾਨੀ ਨੱਸਣ ਵਾਲੀ ਹੋਵੇ ਨਾ, ਉਹਨੂੰ ਬੰਦਾ ਸਾਲ ਵੀ ਰੋਕ ਲੇ ਤੇ ਬੜੀ ਮਦਦ ਹੈ।
ਪਰ ਮੈਂ ਨਹੀਂ ਸੀ ਦੇਣੇ ਪੈਸੇ, ਪਰ ਮੇਰੇ ਮੁੰਡੇ ਨੇ ਮੇਰੇ ਤੋਂ ਬਾਹਰੋਂ ਬਾਹਰ ਉਸ ਪੈਸੇ ਦਿੱਤਾ। ਉਸ ਦਾ ਲੜਕਾ ਬਿਮਾਰ ਹੋ ਗਿਆ ਤਾਂ ਇਹ ਪੈਸੇ ਭਰਨੇ ਲੱਗ ਗਏ। ਫਿਰ ਇਸਨੇ ਜੋ ਕਿਹਾ ਉਹ ਮਹੀਨੇ ਦਾ ਲੈਂਦਾ ਰਿਹਾ। ਕੋਈ ਇੱਕ ਰੁਪਿਆ ਘੱਟ ਦੱਸਾਂਗਾ, ਵੱਧ ਨਹੀਂ ਦੱਸਾਂਗਾ, ਹਰ ਮਹੀਨੇ।
ਉਹਦਾ ਸਾਨੂੰ ਨਹੀਂ ਪਤਾ ਕਿ ਪੰਜਾਹ ਹਜ਼ਾਰ ਰੁਪਏ ਦਾ ਮਹੀਨਾ ਵਿੱਚ ਇਹਨਾਂ ਨੂੰ ਨਹੀਂ ਪਤਾ ਕੱਚੇ।
ਅੱਛਾ, ਸਾਨੂੰ ਪਤਾ ਐਗਜ਼ੈਕਟਿਵ ਨਹੀਂ ਹੋਣੀ, ਪਰ ਅਸੀਂ ਆਪਣੀ ਪਾਰਟੀ ਇਕੱਠੀ ਕਰਨਾ ਚਾਹੁੰਦੇ ਸੀ। ਕੀ ਹੈਗਾ ਜੀ?
ਪ੍ਰਧਾਨ ਜੀ, ਇਹ ਨਿਸ਼ਾਨ ਸਿੰਘ ਮਾਨ ਰੂਪ ਸਿੰਘ ਘੁੰਮਣ ਨਾਮ ਕਲੀਅਰ ਕਰੋ ਥੋੜਾ ਸੰਗਤ।
ਉਹ ਪਹਿਲੇ ਗੱਲ ਕੀਤੀ ਸੀ ਨਿਸ਼ਾਨ ਸਿੰਘ ਮਾਨ ਦੀ।
ਹੋਰ
ਉਹਨੂੰ ਪੁੱਛ, ਤੈਨੂੰ ਕੋਈ ਤੈਨੂੰ ਕੋਈ ਕੁੱਤਾ ਪਛਾਣਦਾ ਸੀ?
ਬਿਜਲੀ ਦੇ ਘਟਾਲੇ ਦਾ।
ਸਹੀ ਗੱਲ।
ਤੇਰੀ ਜਨਾਨੀ ਨੌਕਰੀ ਲਵਾਈ, ਤੇਰੀ ਕੁੜੀ ਨੌਕਰੀ ਲਵਾਈ ਤੇ ਤੂੰ ਨੱਸ ਗਿਆ। ਨੱਸਿਆ ਕਿਉਂ ਹੈ? ਹਰਦੀਪ ਨੂੰ ਅੱਗੇ ਕਰਦੇ ਤੇ ਮੈਂ ਕਿਹਾ ਉਹ ਕਹਿੰਦਾ ਤੇਰਾ ਚਾਲ ਚੱਲਣ ਠੀਕ ਨਹੀਂ। ਮੈਂ ਇੱਕ ਗੱਲ ਦੱਸਾਂ, ਮੈਂ ਆਪਣੀ ਜ਼ਿੰਦਗੀ ਦੇ ਤਜਰਬੇ ਤੋਂ ਤੁਹਾਨੂੰ ਕਹਿ ਰਿਹਾ, ਮੈਨੂੰ ਅੱਜ ਅਕਾਲੀ ਦਲ ਨਾਲ, ਅਸੀਂ ਤੇ ਜੰਮਣ ਦੇ ਅਕਾਲੀ ਹਾਂ, ਪਰ ਖੁਦ ਮੈਨੂੰ ਪੰਜਾਹ ਸਾਲ ਤੋਂ ਉੱਪਰ ਹੋ ਗਿਆ ਅਕਾਲੀ ਦਲ ਨਾਲ ਕੰਮ। ਨਾ ਕਦੇ ਐਮਰਜੈਂਸੀ ਡਰਿਆ, ਨਾ ਕਦੇ ਮੋਦੀ ਦੇ ਗਿਆਰਾਂ ਸਾਲ ਹੋ ਗਏ। ਮੈਨੂੰ ਨਹੀਂ ਪਤਾ, ਮੈਨੂੰ ਕੋਈ ਫਰਕ ਪੈਂਦਾ। ਮੈਂ ਬੈਠੇ ਨਾ, ਇਹਨਾਂ ਨੂੰ ਪਤਾ ਹੈ ਮੈਂ ਕੱਛਾ ਲਾਹ ਕੇ ਨਿੱਕਰ ਪਾ ਲੈਂਦਾ ਖਾਦੇ ਦਾ ਕਿਹੜਾ ਪਰ ਜੰਮਿਆ ਸੀ ਪ੍ਰਧਾਨ ਬਣ ਗਿਆ। ਪਰ ਪੰਥ ਨੂੰ ਤੇ ਪਾਰਟੀ ਨੂੰ ਤਰਜੀਹ ਦਿੱਤੀ। ਕਦੇ ਕੋਈ ਜੰਮਿਆ ਨਹੀਂ ਤੇ ਖਰੀਦ ਸਕਦੇ। ਇਹ ਮੈਂ ਰਹਿਮਤ ਉਸ ਅਕਾਲ ਪੁਰਖ ਦੀ ਬਾਤੋਂ ਮੈਂ ਇਹ ਜਿਹਾ ਸਵਾਲ ਤੁਹਾਨੂੰ ਮੈਂ ਕਹਿੰਦਾ, ਤੁਸੀਂ ਅੱਜ ਪਾਰਟੀ ਸਾਰੇ ਜੁਆਇਨ ਕਰ ਲਓ। ਇਹ ਪਾਰਟੀ ਕੋਈ ਬੀਜੇਪੀ, ਕਾਂਗਰਸ, ਸੋਸ਼ਲ ਪਾਰਟੀ ਨਹੀਂ। ਇਹ ਅਕਾਲ ਤਖਤ ਦੇ ਉੱਤੇ ਸਾਜੀ ਹੋਈ ਪਾਰਟੀ ਹੈ, ਜਿਸ ਦੇ ਉੱਤੇ ਪਾਰਟੀ ਦਾ ਹੱਥ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਔਰ ਅਕਾਲ ਤਖਤ ਦੀ ਰਹਿਮਤ। ਉਤਾਰ ਚੜ੍ਹਾਅ ਆਉਂਦੇ ਨੇ। ਮੈਂ ਆਪਣੀ ਜ਼ਿੰਦਗੀ ਦੇ ਵਿੱਚ ਸੰਨ ਚੁਰਾਸੀ ਤੋਂ ਬਾਅਦ ਬਥੇਰੇ ਉਤਰਾਅ ਆਏ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ, ਪਰ ਉਹ ਖਿੜਿਆ ਨਹੀਂ। ਜਿਨ੍ਹਾਂ ਨੂੰ ਉਹ ਇੰਝ ਕਰਕੇ ਬੁਲਾਉਂਦਾ ਸੀ, ਉਹਨਾਂ ਦੀਆਂ ਸਟੇਜਾਂ ਤੇ ਵੀ ਬੈਠ ਗਿਆ ਫਿਰ ਅਕਾਲੀ ਦਲ ਦੇ। ਔਰ ਇਹ ਨਹੀਂ, ਦਸ ਸਾਲ ਉਸਨੇ ਅਕਾਲੀ ਦਲ ਨੂੰ ਜਿੰਦਾ ਰੱਖਣ ਲਈ ਉਹਨਾਂ ਬੰਦੇ ਨਾਲ ਕੰਮ ਕੀਤਾ ਜਿਨ੍ਹਾਂ ਨੂੰ ਬੁਲਾ ਕੇ ਰੱਖ ਪਾਰਟੀ ਖੜੀ ਕਰ।
ਪੰਜ ਵਾਰ ਮੁੱਖ ਮੰਤਰੀ ਬਣੇ। ਕੰਮ ਕਰਦਿਆਂ ਗੱਲਾਂ ਗਲਤ ਗੱਲਾਂ ਹੋ ਜਾਂਦੀਆਂ ਔਰ ਗਲਤ ਕੰਮ ਉਹ ਕਰਾਉਂਦੇ ਨੇ ਜਿਹੜੇ ਬੜੇ ਵੱਡੇ ਚਾਪਲੂਸ ਹੁੰਦੇ ਨੇ। ਮੈਂ ਹੁਣ ਗਿਆ ਹੋਇਆ ਸਾਂ ਕਿ ਇਹ ਵੀ ਨਾਲ ਸੀ। ਮੈਨੂੰ ਕਿਸੇ ਨੇ ਕਿਹਾ ਤੁਸੀਂ ਪੰਦਰਾਂ, ਮੈਂ ਕਿਹਾ ਅਸੀਂ ਪੰਦਰਾਂ ਕਰੋ। ਜੇ ਅਸੀਂ ਉਸ ਵਕਤ ਪੰਦਰਾਂ ਪਾਰਟੀ ਦੇ ਨਾਲ ਹੁੰਦੇ, ਇਹ ਕੁਝ ਅਸੀਂ ਕਦੇ ਵੀ ਨਹੀਂ ਸੀ ਹੋਣਾ ਤੇ ਨਾ ਹੀ ਨਾ ਤੇ ਕੋਈ ਫਰਕ। ਬੜੇ ਸੀਨੀਅਰ ਬੰਦੇ ਸਨ, ਕਹਿੰਦਾ ਚੁੱਪ ਕਰ। ਮੈਂ ਤੁਹਾਡੇ ਇਲਾਕੇ ਨੂੰ ਉਸ ਜਗ੍ਹਾ ਤੇ ਲਿਆਵਾਂਗਾ ਵੀ ਪਤਾ ਲੱਗੇ ਵੀ ਤੁਸੀਂ ਕਿਸ ਇਲਾਕੇ ਦਾ ਹੋ। ਦਿੱਲੀ ਦੇ ਵਿੱਚ ਹਰ ਸ਼ਖਸ ਤੁਹਾਡੇ ਇਲਾਕੇ ਨੂੰ ਜਾਣਦਾ, ਕਿਉਂਕਿ ਮੈਂ ਉੱਥੋਂ ਚਾਰ ਵਾਰ ਪੰਜ ਵਾਰ ਚੁੱਕਿਆ। ਮੈਂ ਤੁਹਾਡੇ ਇਲਾਕੇ 'ਚ ਕਿਹਾ ਸੀ ਵੀ ਅੱਜ ਮੈਂ ਪ੍ਰਧਾਨ ਬਣਿਆ ਕਿਉਂਕਿ ਤੁਸੀਂ ਮੈਂ ਜਿਤਾਇਆ। ਤੁਸੀਂ ਉਹ ਸਪਿਰਿਟ ਆਪਣਾ ਚ ਕਾਇਮ ਰੱਖੋ ਔਰ ਅਕਾਲੀ ਦਲ ਦੀ ਦਿਲ ਦੀ ਗਹਿਰਾਈਆਂ ਤੋਂ ਮਦਦ। ਇਹ ਬੰਦਾ ਸੀ ਨਾ, ਕਿਹੜਾ ਸੀ ਮੁੰਦਰੀਆਂ ਵਾਲਿਆਂ ਦਾ ਮੁੰਡਾ, ਇਹਦੇ ਬਾਪ ਨੇ ਉਸ ਵਕਤ ਸਾਡੀ ਕਾਂਗਰਸ ਨਹੀਂ ਸੀ ਬਣਦੀ, ਕਦੀ ਨਹੀਂ ਬਣੀ। ਉਹ ਕਾਂਗਰਸੀ ਹੋਣ ਦੇ ਬਾਵਜੂਦ ਕਹਿੰਦਾ ਸੀ ਮਦਦ ਅਕਾਲੀ ਦਲ ਦੀ, ਪੈਸੇ ਵੀ ਖਰਚ ਨਹੀਂ। ਸੋ ਮੈਨੂੰ ਅੱਜ ਤੁਹਾਡੇ ਸਾਰਿਆਂ ਦੇ ਦਰਸ਼ਨ ਕਰਕੇ ਬਹੁਤ ਖੁਸ਼ੀ ਹੋਈ ਹੈ। ਖਾਸ ਕਰਕੇ ਅਸੀਂ ਬਹੁਤ ਛੇਤੀ ਯੂਥ ਦੀ, ਦਿੱਲੀ ਦੇ ਯੂਥ ਦੀ ਮੀਟਿੰਗ ਬੁਲਾਈ। ਜਿੰਨੇ ਅੱਜ ਤੁਸੀਂ ਆਏ ਹੋ, ਉਸ ਤੋਂ ਡਬਲ ਆਦਮੀ ਤੁਸੀਂ ਉਸ ਮੀਟਿੰਗ ਕਰਨਾ। ਔਰ ਉਹਦੇ ਵਿੱਚ ਹੋਣਗੇ ਨੁਕਸ, ਪਰ ਮੈਂ ਇਹ ਸਮਝਾਂ ਜਿਹੜਾ ਮੇਰੇ ਵਰਗੇ ਬੁੱਢੇ ਬੰਦੇ ਦੀਆਂ ਗੱਲਾਂ ਸਹਿ ਲੈਂਦਾ ਇਹਦੇ ਤੇ ਕੋਈ ਨੁਕਸ। ਸਹੀ ਗੱਲ ਕਹਿੰਦਾ, ਗੱਲਾਂ ਸਹਿ ਲੈਂਦਾ, ਸੁਭਾਅ ਜਿਹਾ ਹੋ ਜਾਂਦਾ ਹੈ। ਮੈਂ ਕਈ ਵਾਰ ਮਹਿਸੂਸ ਕਰਦਾ ਬਾਅਦ 'ਚ ਯਾਰ ਜਾਸਤੀ ਕਰ ਗਿਆ, ਪਰ ਇਹਨੂੰ ਨੇ ਕਦੇ ਕਿਹਾ ਮੈਂ ਤੇਰੇ ਨਾਲ ਜਾਸਤੀ। ਚਲੋ ਮੈਂ ਕਹਾਂਗਾ ਕਿ ਦੋ ਲਫ਼ਜ਼ ਸਰਦਾਰ ਜਤਿੰਦਰ ਸਿੰਘ ਸਾਹਨੀ ਸਾਹਿਬ ਨੇ, ਬਹੁਤ ਸੀਨੀਅਰ ਮੈਂਬਰ, ਉੱਨੀ ਸੌ ਪਝੱਤਰ ਤੋਂ ਇਹ ਪਰਿਵਾਰ ਸ਼੍ਰੋਮਣੀ ਦਿੱਲੀ ਕਮੇਟੀ ਦਾ ਮੈਂਬਰ ਹੈ। ਪਹਿਲੇ ਵਾਲਦ ਸਾਹਿਬ, ਤੇ ਮੈਂ ਕਹਾਂਗਾ ਕਿ ਦੋ ਲਫ਼ਜ਼ ਹੋਰ ਬੋਲਾਂ। ਹਾਂ, ਮੇਰਾ ਜਨਰਲ ਸੈਕਟਰੀ।
ਵਾਹਿਗੁਰੂ ਜੀ ਕਾ ਖਾਲਸਾ। ਸਰ, ਸਾਡੇ ਵਿੱਚ ਸਰਦਾਰ ਸੁਖਦੇਵ ਸਿੰਘ ਜੀ ਰਿਆਤ ਬੈਠੇ ਆ, ਜਿਹੜੇ ਅੱਜ ਰਾਮਗੜ੍ਹੀਆ ਬਰਾਦਰੀ ਦੀ ਬੜੀ ਅੱਛੀ ਸੇਵਾ ਕਰ ਰਹੇ, ਤੇ ਆਟੋਮੈਟਿਕ ਤੁਹਾਨੂੰ ਵਰਕਰ ਮਿਲ ਗਏ ਜੀ, ਜਿਹੜੇ ਤੁਸੀਂ ਇਕੱਠੇ ਨਹੀਂ ਕਰ ਸਕਦੇ। ਮੇਰੇ ਖਿਆਲ ਦੇ ਵਿੱਚ ਪਚਾਨਵੇਂ ਪਰਸੈਂਟ, ਨੱਬੇ ਪਰਸੈਂਟ ਇਸ ਇਲਾਕੇ 'ਚ ਰਾਮਗੜ੍ਹੀਆ ਬਰਾਦਰੀ। ਠੀਕ ਕਹਿ ਰਹੇ ਜੀ? ਔਰ ਬਿਹਤਰੀਨ ਇਨਸਾਨ। ਵਾਹਿਗੁਰੂ ਜੀ ਕਾ ਖਾਲਸਾ।
ਸ਼੍ਰੋਮਣੀ ਅਕਾਲੀ ਦਲ ਇੱਕ ਪਾਰਟੀ ਐਸੀ ਹੈ ਜਿਹੜੀ ਅਕਾਲ ਤਖਤ ਸਾਹਿਬ ਤੋਂ ਸਥਾਪਿਤ ਹੋਈ ਔਰ ਇੱਕ ਸੌ ਕੁਝ ਸਾਲ ਦਾ ਉਹਦਾ ਇਤਿਹਾਸ ਹੈ। ਉਹ ਵੱਖ ਵੱਖ ਲੀਡਰਸ਼ਿਪ ਆਉਂਦੀ ਗਈ, ਵੱਖ ਵੱਖ ਜਾਂਦੀ ਗਈ, ਲੇਕਿਨ ਜਿਹੜੀ ਸਿੱਖ ਕੌਮ ਹੈ ਉਹ ਹਮੇਸ਼ਾ ਸ਼੍ਰੋਮਣੀ ਅਕਾਲੀ ਦਲ ਨਾਲ ਜੁੜੀ ਰਹੀ। ਹੁਣ ਦਿੱਲੀ ਜਨਵਰੀ 'ਚ ਫਿਰ ਚੁਣਾਵ ਹੋਣ ਜਾ ਰਿਹਾ ਹੈ। ਸ਼੍ਰੋਮਣੀ ਅਕਾਲੀ ਦਲ ਦੀ ਤਰਫੋਂ ਜਿਹੜੇ ਮੈਂਬਰ ਖੜੇ ਹੋਣ, ਸਾਰੀ ਦਿੱਲੀ ਜਿੱਥੇ ਜਿੱਥੇ ਤੁਹਾਡੇ ਰਿਸ਼ਤੇਦਾਰ ਨੇ, ਦੋਸਤ ਨੇ, ਯਾਰ ਨੇ, ਭਾਈਚਾਰਾ ਹੈ, ਉਹਨਾਂ ਨੂੰ ਕਹੋ ਕਿ ਸ਼੍ਰੋਮਣੀ ਅਕਾਲੀ ਦਲ ਦਾ ਹੱਥ ਮਜ਼ਬੂਤ ਕਰਨ। ਔਰ ਸ਼੍ਰੋਮਣੀ ਅਕਾਲੀ ਦਲ, ਇਹ ਕੋਈ ਸ਼ੱਕ ਨਹੀਂ ਕਿ ਆਉਣ ਵਾਲੀ ਕਮੇਟੀ ਸ਼੍ਰੋਮਣੀ ਅਕਾਲੀ ਦਲ ਦੀ ਨਹੀਂ ਬਣੇਗੀ, ਜ਼ਰੂਰ ਬਣੇਗੀ। ਔਰ ਤੁਸੀਂ ਦੇਖਣਾ ਜਿਹੜਾ ਇਹ ਹਾਲ ਹੁਣ ਜਿਹੜਾ ਸਰਕਾਰਾਂ ਦੇ ਸਿਰ ਤੇ ਨੱਚ ਰਹੇ ਨੇ, ਇਹ ਗੌਰਮੈਂਟ ਜਿਹੜੀ ਹੈ ਸਾਡੇ ਸਾਰੇ ਗੁਰਦੁਆਰਿਆਂ ਤੇ ਕਬਜ਼ਾ ਕਰਨਾ ਚਾਹੁੰਦੀ ਹੈ। ਪਹਿਲੇ ਉਹਨਾਂ ਨੇ ਹਜ਼ੂਰ ਸਾਹਿਬ ਤੇ ਕਬਜ਼ਾ ਕੀਤਾ, ਉਸ ਕਮੇਟੀ ਨੂੰ ਕਬਜ਼ੇ 'ਚ ਲਿਆ। ਫਿਰ ਉਹਨਾਂ ਨੇ ਪਟਨਾ ਸਾਹਿਬ ਦੀ ਕਮੇਟੀ ਨੂੰ ਕਬਜ਼ੇ 'ਚ ਲਿਆ। ਫਿਰ ਦਿੱਲੀ ਕਮੇਟੀ ਦੇ ਸਾਰੇ ਮੈਂਬਰ ਕਿਵੇਂ ਉਹਨਾਂ ਨੇ ਖਰੀਦ ਕੇ ਔਰ ਸਾਨੂੰ ਰਾਤੀ ਬਾਰਾਂ ਵਜੇ ਹਜ਼ਾਰ ਦੋ ਹਜ਼ਾਰ ਬੰਦਾ ਪੁਲਿਸ ਦਾ ਲਿਆ ਕੇ ਧੱਕੇ ਮਾਰ ਕੇ ਸਾਨੂੰ ਬਾਹਰ ਕੱਢਿਆ, ਜਿੱਥੇ ਇਲੈਕਸ਼ਨ ਹੋ ਰਹੀ ਸੀ। ਔਰ ਆਪ ਜਿਹੜੇ ਬੰਦੇ ਰਹਿ ਗਏ ਉਹਨਾਂ ਦੇ ਉਹਨਾਂ ਕੋਲ ਵੋਟਾਂ ਆਪ ਹੀ ਪਵਾ ਕੇ ਆਪ ਹੀ ਮੈਂਬਰ, ਆਪ ਹੀ ਕਮੇਟੀ ਬਣਾ ਲਈ। ਇਹ ਸਾਰੀ ਦੁਨੀਆ ਨੂੰ ਪਤਾ ਹੈ। ਹੁਣ ਉਹਨਾਂ ਦਾ ਨਿਸ਼ਾਨਾ ਹੈ ਕਿਸੇ ਤਰੀਕੇ ਅਕਾਲੀ ਦਲ ਨੂੰ ਵੀਕ ਕਰੋ, ਸਿੱਖ ਕੌਮ, ਅਕਾਲੀ ਦਲ ਵੀਕ ਹੋਏਗਾ, ਸਿੱਖ ਕੌਮ ਵੀਕ ਹੋਏਗੀ। ਔਰ ਉਹਨਾਂ ਦਾ ਨਿਸ਼ਾਨਾ ਹੈ ਦਰਬਾਰ ਸਾਹਿਬ ਔਰ ਸ਼੍ਰੋਮਣੀ ਕਮੇਟੀ ਤੇ ਤੇ ਜਿਵੇਂ ਇਹਨਾਂ ਕਮੇਟੀਆਂ ਸਾਡੇ ਹਿਸਾਬ ਨਾਲ ਚੱਲ ਰਹੀਆਂ ਨੇ, ਉਸ ਤਰ੍ਹਾਂ ਅਸੀਂ ਉੱਥੇ ਵੀ ਕਬਜ਼ਾ ਕਰੀਏ ਤਾਂ ਕਿ ਸਾਰੇ ਜਿਹੜੇ ਸਿੱਖ ਕੌਮ ਹੈ ਇਹ ਸਾਡੇ ਮੁੱਠੀ 'ਚ ਆਏ। ਤੇ ਇਹ ਹੁਣ ਸੰਗਤ ਨੂੰ ਸਭ ਦੱਸਣ ਦੀ ਲੋੜ ਹੈ ਕਿ ਅਸੀਂ ਇਹਨਾਂ ਚੀਜ਼ਾਂ ਤੋਂ ਬਚਣਾ ਹੈ ਔਰ ਅਕਾਲੀ ਦਲ ਦੇ ਦੇ ਹੱਥ ਬਹੁਤ ਮਜ਼ਬੂਤ ਕਰਨੇ ਨੇ। ਤੁਸੀਂ ਸਭ ਆਏ ਹੋ, ਸਭ ਦਾ ਪਾਰਟੀ ਵੱਲੋਂ ਮੈਂ ਸੈਕਟਰੀ ਜਨਰਲ ਸ਼੍ਰੋਮਣੀ ਅਕਾਲੀ ਦਲ ਦਿੱਲੀ ਸਟੇਟ ਵੱਲੋਂ, ਪ੍ਰਧਾਨ ਸਾਹਿਬ ਸਾਹਿਬ ਵੱਲੋਂ ਬਹੁਤ ਧੰਨਵਾਦ ਕਰਦਾ ਔਰ ਰਿਕੁਐਸਟ ਕਰਨਾ ਕਿ ਜਦੋਂ ਆਉਣ ਚੋਣਾਂ, ਬਾਹਰ ਨਿਕਲੋ, ਆਪਣੇ ਰਿਸ਼ਤੇਦਾਰਾਂ ਨੂੰ ਕੱਢੋ। ਪਹਿਲੇ ਤਾਂ ਸਭ ਤੋਂ ਪਹਿਲਾ ਕੰਮ ਹੈ ਵੋਟਾਂ ਬਣਾਉਣੀਆਂ। ਵੋਟਾਂ ਖੁੱਲਣਗੀਆਂ ਹੁਣ, ਵੋਟਾਂ ਬਣਨਗੀਆਂ, ਤੁਹਾਡੇ ਉੱਥੇ ਵੀ ਸੈਂਟਰ ਪੈਣਗੇ ਦੋ ਜਗ੍ਹਾ।
ਸਭ ਤੋਂ ਪਹਿਲੇ ਹਰ ਬੰਦੇ ਦੀ ਵੋਟ ਬਣਾਉਣੀ, ਵੋਟ ਬਣਾ ਕੇ ਫਿਰ ਜਦੋਂ ਇਲੈਕਸ਼ਨ ਹੋਏ ਉਹਨੂੰ ਕਾਸਟ ਕਰਵਾਉਣੀ। ਇਹ ਸਭ ਨੂੰ ਬੇਨਤੀ ਹੈ। ਔਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾਡੀ ਸ਼੍ਰੋਮਣੀ ਅਕਾਲੀ ਦਲ ਦੀ ਕੋਰ ਕਮੇਟੀ ਪ੍ਰਧਾਨ ਸਾਹਿਬ Paramjit Singh Sarna, ਸਾਡੇ ਅੱਜ ਵਾਰਡ ਨੰਬਰ ਗਿਆਰਾਂ ਚੰਦਰ ਵਿਹਾਰ ਤੋਂ ਯੂਥ ਵਿੰਗ ਦੇ ਜਿਹੜੇ ਅੱਜ ਸਰਨਾ ਸਾਹਿਬ ਪ੍ਰਧਾਨ ਬਣਾ ਰਹੇ ਨੇ ਗੁਰਪ੍ਰੀਤ ਸਿੰਘ ਜੀ ਸੋਹਲ, ਸਾਡੇ ਵੱਡੇ ਵੀਰ ਬਲਵਿੰਦਰ ਸ਼ਰਮਾ ਜੀ, ਗੁਰਦੁਆਰਾ ਸਿੰਘ ਸਭਾ ਅਬਚਲ ਨਗਰ ਤੋਂ ਪ੍ਰਧਾਨ ਸਰਦਾਰ ਰਣਜੀਤ ਸਿੰਘ ਜੀ, ਮੇਰੇ ਵੱਡੇ ਵੀਰ ਸਰਦਾਰ ਕੁਲਦੀਪ ਸਿੰਘ ਜੀ ਗੁਰਦਾਸਪੁਰੀਏ। ਮੈਂ ਸਾਰਿਆਂ ਦਾ ਨਾਮ ਲਵਾਂਗਾ ਤੇ ਟਾਈਮ ਕਾਫੀ ਹੋ ਜਾਏਗਾ। ਸਾਡੇ ਸਤਿਕਾਰਯੋਗ ਵੱਡੇ ਵੀਰ ਸਰਦਾਰ ਸੁਖਦੇਵ ਸਿੰਘ ਜੀ, ਆਲ ਇੰਡੀਆ ਰਾਮਗੜੀਆ ਬੋਰਡ ਦੇ ਪ੍ਰਧਾਨ, ਅਰਵਿੰਦਰ ਸਿੰਘ ਜੀ ਬੋਬੀ, ਸਾਬਕਾ ਪ੍ਰਧਾਨ ਗੁਰਦੁਆਰਾ ਸਿੰਘ ਸਭਾ ਛੇ ਬਿਹਾਰ ਸਿਟੀ ਬਲਾਕ ਤੋਂ, ਮੇਰੇ ਨੌਜਵਾਨ ਨੌਜਵਾਨ ਵੀਰ ਜਿਹੜੇ ਚੰਦਰ ਵਿਹਾਰ ਇਲਾਕੇ ਤੋਂ ਆਏ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਐ ਬਹੁਤ ਦੇਰ ਤੋਂ ਸਰਨਾ ਸਾਹਿਬ ਕਹਿ ਰਹੇ ਸੀ ਸਾਨੂੰ ਕਿ ਚੰਦਰ ਵਿਹਾਰ ਦੇ ਵਿੱਚ ਸਾਨੂੰ ਕੋਈ ਯੂਥ ਦਾ ਕੋਈ ਨੌਜਵਾਨ ਦਿਓ, ਜੋ ਕਿ ਸਾਨੂੰ ਅੱਛਾ ਲੱਗਿਆ ਗੁਰਪ੍ਰੀਤ, ਅਸੀਂ ਇਹਨਾਂ ਨੂੰ ਅੱਜ ਅੱਗੇ ਲੈ ਕੇ ਆਏ। ਸੋ ਮੈਂ ਆਸ ਕਰਾਂਗਾ ਕਿ ਵਾਹਿਗੁਰੂ ਇਹ ਸੱਚੇ ਪਾਤਸ਼ਾਹ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ਣ, ਲੰਬੀ ਉਮਰ ਬਖਸ਼ਣ, ਤਾਂ ਕਿ ਸੰਗਤ ਦੀ, ਸਮਾਜ ਦੀ ਤੇ ਪਾਰਟੀ ਦੀ ਸੇਵਾ ਵੱਧ ਚੜ੍ਹ ਕੇ ਕਰਨ, ਕਿਉਂ ਪਾਰਟੀ ਨੂੰ ਬਹੁਤ ਲੋੜ ਹੈ ਨੌਜਵਾਨਾਂ ਦੀ, ਜੋ ਕਿ ਇਹਨਾਂ ਨੇ ਅੱਜ ਚੰਦਰ ਵਿਹਾਰ ਦੀ ਘਾਟ ਪੂਰੀ ਕੀਤੀ ਹੈ ਜੀ। ਸੋ ਅਸੀਂ ਆਸ ਕਰਦੇ ਹਾਂ ਬੜੀ ਇਮਾਨਦਾਰੀ ਦੇ ਨਾਲ ਆਪਣੀ ਸੇਵਾ ਕਰਨਗੇ ਪਾਰਟੀ ਨਾਲ। ਬਾਕੀ ਪਾਰਟੀ ਵੀ ਕਿਸੇ ਦੇ ਮਾਨ ਸਨਮਾਨ ਤੋਂ ਪਿੱਛੇ ਨਹੀਂ ਰਹਿੰਦੀ। ਦੇਖੋ, ਜਿਵੇਂ ਕਿ ਸਰਨਾ ਸਾਹਿਬ ਨੇ ਕਿਹਾ, ਅੱਜ ਇਕੱਤੀ ਸਾਲ ਹੋ ਗਏ ਮੈਨੂੰ ਪਾਰਟੀ ਨਾਲ ਜੁੜਿਆ, ਇਕੱਤੀ ਸਾਲ ਸੱਜੇ ਤੇ ਖੱਬੇ ਨਹੀਂ ਹੋਏ। ਮਾੜਾ ਚੰਗਾ ਮਾੜਾ ਵੀ ਟਾਈਮ ਹੁੰਦਾ, ਚੰਗਾ ਵੀ ਹੁੰਦਾ। ਮੈਨੂੰ ਯਾਦ ਹੈ, ਮੈਂ ਗੱਲ ਕਹਿ ਵੀ ਦੇਵਾਂ, ਜਦੋਂ ਕਿ ਮਾਨ ਦਾ ਪੰਗਾ ਪਿਆ ਸੀ ਬਿਜਲੀ ਦਾ, ਮੈਂ ਨਾਲ ਸੀ, ਅਠਵੰਜਾ ਲੱਖ ਰੁਪਏ ਦਾ ਇਹ ਸਰਨਾ ਸਾਹਿਬ ਉਹਨਾਂ ਨੇ ਉਹ ਹੱਲ ਕਰਵਾਇਆ ਸੀ, ਉਹ ਇਹਨਾਂ ਨੇ ਹੱਲ ਕਰਵਾਇਆ ਸੀ। ਜਿਹਨੂੰ ਕਿ ਸਾਡੇ ਨਾ ਇੱਕ ਤੁਕ ਹੈਗੀ ਹੈ ਭਾਜੀ, ਤੁਸੀਂ ਜਾਣ, ਭਾਈ ਗੁਰਦਾਸ ਜੀ ਨੇ ਕਿਹਾ ਜਿਹੜਾ ਕਿਰਤਘਾਣ ਬੰਦਾ ਨਾ, ਕਿਰਤਘਾਣ, ਉਹਦਾ ਧਰਤੀ ਵੀ ਵਜਨ ਨਹੀਂ ਚੱਲ ਚੱਲਦੀ ਕਿਰਤਘਾਣ। ਜਿਵੇਂ ਕਿ ਪਿੱਛੇ ਜੇ ਅਸੀਂ ਇੱਕ ਵਾਰੀ ਉਹਨੂੰ ਬਣਾਤਾ, ਪੱਪੂ ਦੇ ਕਹਿਣ ਤੇ ਕੇਵਲ ਸਿੰਘ ਨੂੰ ਬਣਾਤਾ, ਸਮਾਂ ਆਇਆ ਹੀ ਭੱਜ ਗਿਆ। ਜਿਵੇਂ ਕਿ ਸ਼ਰਮਾ ਜੀ ਨੇ ਸਰਦਾਰ ਅਨੂਪ ਸਿੰਘ ਨੂੰ ਅੱਗੇ ਲਾਇਆ, ਸਰਨਾ ਸਾਹਿਬ ਨੇ ਇਹਨੂੰ ਕਿਹਾ ਸੀ ਕਿ ਸ਼ਰਮਾ ਜੀ ਤੁਹਾਨੂੰ ਯਕੀਨ ਹੈ? ਕਹਿੰਦੀ ਮੈਨੂੰ ਪੂਰਾ ਯਕੀਨ। ਸਾਡੀ ਟਿਕਟ ਟਿਕਟ ਕੱਟ ਕੇ ਸ਼ਰਮਾ ਜੀ ਨੇ ਉਹਨਾਂ ਨੂੰ ਫੜਾਤੀ, ਪਰ ਅਸੀਂ ਇਹਨਾਂ ਦੇ ਨਾਲ ਲੱਗੇ, ਪਰ ਅੱਜ ਪੈਸੇ ਦੇ ਲਾਲਚ ਉਧਰ ਭੱਜ ਗਏ ਨੇ।
ਕੋਲੋਂ ਪੈਸੇ ਲਾਏ।
ਹੈ।
ਮੈंने ਕੋਲੋਂ ਪੈਸੇ।
ਸ਼ਰਮਾ ਜੀ ਨੇ ਕੋਲੋਂ ਤਾਂ ਅੱਜ ਵੀ ਲੈਣੇ ਨੇ, ਅੱਜ ਵੀ ਲੈਣੇ ਇਹਨਾਂ ਨੇ ਉਹ। ਸੋ ਮਤਲਬ ਕਿ ਕਹਿਣ ਦਾ ਕਿ ਇਹੋ ਜਿਹੇ ਬੰਦਿਆਂ ਦਾ ਮੁੜ ਕੇ ਬਾਅਦ ਦੇ ਵਿੱਚ ਕੋਈ ਕੀਮਤ ਪੈਂਦੀ, ਬੰਦਾ ਸ- ਮਾੜੇ ਸਮੇਂ ਵੀ ਪਾਰਟੀ ਦੇ ਨਾਲ ਜਾਂ ਆਪਣੇ ਪਰਿਵਾਰ ਦੇ ਨਾਲ ਜਾਂ ਕਿਸੇ ਸੱਜਣ ਦੇ ਨਾਲ ਖਲੋਵੇ, ਉਹ ਹੁੰਦੀ ਕੀਮਤ। ਮਾਨ ਸਨਮਾਨ ਆ ਸਾਨੂੰ ਇਸ ਟਾਈਮ ਇਸ ਆਪਣੀ ਪਾਰਟੀ ਤੋਂ, ਇਸ ਘਰ ਦੇ ਵਿੱਚੋਂ। ਸੋ ਮੈਂ ਆਪਣੇ ਛੋਟੇ ਵੀਰ ਨੂੰ ਕਹਾਂਗਾ ਜਰਾ ਦੋ ਵਚਨ, ਦੋ ਦੋ ਗੱਲਾਂ ਆਪਣੇ ਅਹ ਰਣਜੀਤ ਵੀਰ ਨੂੰ, ਪ੍ਰਧਾਨ ਗੁਰਦੁਆਰਾ ਸਿੰਘ ਸਭਾ ਅਬਚਲ ਨਗਰ ਤੋਂ, ਇਹ ਵੀ ਆਪਣੇ ਨਾਲ ਦੋ ਦੋ ਮਿੰਟ ਦੇ ਵਿਚਾਰ ਆਪਣੇ ਦੇਣ। ਇਹ ਵੀ ਅੱਜ ਪਾਰਟੀ ਸ਼ਾਮਲ ਹੋ ਰਹੇ ਨੇ। ਹਾਂਜੀ।
ਨਾਲ ਹੋਣਾ ਤੇ ਸ਼ਾਮਿਲ ਹੋਣਾ ਦੋਨੋਂ ਫਰਕ ਹੈ।
ਹੈਂ?
ਨਾਲ ਹੋਣਾ ਤੇ ਸ਼ਾਮਿਲ ਹੋਣਾ ਫਰਕ ਹੈ।
ਹਾਂ, ਦੱਸਣ ਮੈਂ ਉਹ ਬਿਆਨ ਤਾਂ ਹੀ ਇਹਨਾਂ ਨੇ ਮੂੰਹੋਂ ਸੁਣਨਾ ਚਾਹੁੰਦੇ ਬਿਆਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਮੂਹ ਸਾਧ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਕਮੇਟੀ ਦੇ ਇੱਥੇ ਆਏ ਹਾਂ, ਉਹਨਾਂ ਦੇ ਮੁੱਖ ਸੇਵਾਦਾਰ ਸਰਨਾ ਸਾਹਿਬ ਜੀ ਦੇ ਇੱਥੇ ਔਰ ਸਾਡੇ ਚੰਦਰ ਵਿਹਾਰ ਤੋਂ ਜਿਹੜੇ ਮੁੱਖ ਸੇਵਾਦਾਰ ਇਸ ਪਾਰਟੀ ਨੂੰ ਬਿਲੋਂਗ ਕਰਦੇ ਨੇ ਸਰਦਾਰ ਹਰਦੀਪ ਸਿੰਘ ਜੀ ਦੇ ਕਹਿਣ ਤੇ ਆਪਣੇ ਛੋਟੇ ਵੀਰ ਗੁਰਪ੍ਰੀਤ ਸਿੰਘ ਸੋਹਲ ਨੂੰ ਯੂਥ ਦਾ ਪ੍ਰੈਜ਼ੀਡੈਂਟ ਚੁਣਨ ਵਾਸਤੇ ਆਪਾਂ ਸਾਰੇ ਉਹਦੇ ਨਾਲ ਆ ਔਰ ਹਮੇਸ਼ਾ ਨਾਲ ਰਵਾਂਗੇ, ਕਿਉਂਕਿ ਆਪਾਂ ਇੱਕ ਟੀਮ ਆ, ਇੱਕ ਯੂਨਿਟ ਆ। ਛੋਟੇ ਤੋਂ ਵੱਡੇ ਵੀ ਹੋਏ ਆ ਤੇ ਇੱਕ ਯੂਨਿਟ ਦੇ ਥਰੂ ਹੋਏ ਆ, ਤੇ ਜਿੱਥੇ ਇੱਕ ਯੂਨਿਟ ਦਾ ਪਾਸਾ ਜਾਂਦਾ ਕਿਸੇ ਵੀ ਪਾਸੇ ਦਾ, ਤੇ ਆਪਾਂ ਸਾਰੀ ਟੀਮ ਉਹਨਾਂ ਦੇ ਨਾਲ ਆ। ਗੁਰਪ੍ਰੀਤ ਸਿੰਘ ਸੋਹਲ ਉੱਥੇ ਯੂਥ ਦਾ ਜਿਹੜਾ ਤੁਸੀਂ ਪਿੱਛੇ ਐਗਜ਼ਾਮਪਲ ਦਿੱਤਾ ਕਿ ਕਿਰਤ ਘਣੀਏ ਵਾਲਾ ਐਗਜ਼ਾਮਪਲ ਵੀ ਦਿੱਤਾ ਨਿਸ਼ਾਨ ਸਿੰਘ ਮਾਨ ਦਾ, ਬਹੁਤ ਵਧੀਆ ਐਗਜ਼ਾਮਪਲ ਸੀਗਾ। ਦੇਖੋ, ਇਹੋ ਜਿਹੇ ਕਿਰਤ ਘਣੀਆਂ ਨੂੰ ਸ਼ਾਮਿਲ ਹੀ ਨਾ ਕਰੋ। ਪਹਿਲੀ ਗੱਲ ਮੈਂ ਇਹੋ ਬੇਨਤੀ ਕਰਾਂਗਾ ਕਿ ਤੁਸੀਂ ਸਭ ਜਾਣੂ ਹੋ, ਸ਼ਰਮਾ ਜੀ ਤੁਸੀਂ ਤੀਹ ਪੈਂਤੀ ਸਾਲ ਤੋਂ ਨਹੀਂ ਜਾਣ ਸਕੇ, ਲੇਕਿਨ ਤੁਹਾਡਾ ਛੋਟਾ ਭਰਾ ਹੋਣ ਦੇ ਨਾਤੇ ਬੜੀ ਛੇਤੀ ਅਨੂਪ ਸਿੰਘ ਤੁਹਾਨੂੰ ਨਿਸ਼ਾਨ ਸਿੰਘ ਮਾਨ ਤੋਂ ਬੜੇ ਚੰਗੇ ਤਰੀਕੇ ਨਾਲ ਪਹਿਚਾਣਦਾ। ਥੋੜੀ ਆਪਣੀ ਸਕੈਨਿੰਗ ਪਾਵਰ ਅੱਛੀ ਕਰੋ, ਕਿਉਂਕਿ ਸੰਗਤ ਵੀ ਗੁੰਮਰਾਹ ਹੁੰਦੀ। ਮੇਰੀ ਗੱਲ ਸੁਣੋ, ਜਿਹੜੇ ਕਿਰਤ ਘਣੀਏ ਨਾ, ਇਹੋ ਜਿਹੇ ਬੰਦਿਆਂ ਨੂੰ ਸ਼ਾਮਿਲ ਹੀ ਨਾ ਕਰੋ। ਤੇ ਇਹੋ ਜਿਹੇ ਮਜ਼ਬੂਤ ਗੁਰਪ੍ਰੀਤ ਸਿੰਘ ਸੋਹਲ ਵਰਗੇ ਜਿਹੜੇ ਕਿ ਸਟੈਂਡ ਲੈਣਗੇ ਤੇ ਪਾਰਟੀ ਦਾ ਬਿਲਕੁਲ ਸਟੈਂਡ ਲੈਣਗੇ। ਬਾਕੀ ਆਪਾਂ ਇਹਨਾਂ ਦੇ ਨਾਲ ਆ ਔਰ ਤੁਹਾਡੇ ਨਾਲ ਆ। ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ। ਅੱਜ ਨੌਜਵਾਨ ਸਾਥੀ, ਮੇਰੇ ਵੀਰ ਬੱਚੇ ਅੱਜ ਇੱਥੇ ਪਹੁੰਚੇ ਨੇ, ਬਹੁਤ ਮਨ ਨੂੰ ਖੁਸ਼ੀ ਹੋਈ, ਪਾਰਟੀ ਨੂੰ ਬਹੁਤ ਦਮ ਮਿਲਿਆ ਤੇ ਸਾਰਿਆਂ ਨੇ ਹੰਗਾਰਾ ਭਰਿਆ ਯੂਥ ਨੇ, ਚੰਦਰ ਬਿਹਾਰ ਨੇ, ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਬਾਦਲ Paramjit Sarna ਜੀ ਜੋ ਦਿੱ- ਦਿੱਲੀ ਸਟੇਟ ਦੇ ਪ੍ਰਧਾਨ ਨੇ, ਉਹਨਾਂ ਦਾ ਸਹਿਯੋਗ ਦੇਵਾਂਗੇ, ਪਰ ਸਾਰਿਆਂ ਨੇ ਮਿਲ ਕੇ ਪਾਰਟੀ ਨੂੰ ਮਜ਼ਬੂਤ ਕਰਨਾ। ਪਾਰਟੀ ਮਜ਼ਬੂਤ ਹੋਏਗੀ ਤੇ ਸਾਡੀ ਦਿੱਲੀ 'ਚ ਕਮੇਟੀ ਹੋਗੀ। ਆਉਣ ਵਾਲੇ ਟਾਈਮ ਤੇ ਇਲੈਕਸ਼ਨ ਆ ਰਹੇ ਨੇ, ਉੱਥੇ ਹਰਦੀਪ ਸਿੰਘ ਪ੍ਰਧਾਨ, ਜਿੱਥੇ ਗੁਰਦੁਆਰਾ ਬਣ ਗਿਆ ਕਮੇਟੀ, ਉੱਥੇ ਵੋਟਾਂ ਬਣਨੀਆਂ ਤੇ ਸਾਰੇ ਵੀਰਾਂ ਵੀਰਾਂ ਨੂੰ ਸਭ ਤੋਂ ਪਹਿਲਾਂ ਵੋਟਾਂ ਹੀ ਬਣਾਉਣੀਆਂ। ਜੇ ਵੋਟਾਂ ਹੋਣਗੀਆਂ ਤਾਂ ਅਸੀਂ ਜਿੱਤਾਂਗੇ, ਵੋਟਾਂ ਸਾਡੀਆਂ ਨਹੀਂ ਹੋਣਗੀਆਂ ਤਾਂ ਸਾਨੂੰ ਇਕੱਠੇ ਹੋਣ ਦਾ ਫਾਇਦਾ ਕੋਈ ਨਹੀਂ ਹੁੰਦਾ। ਜਦ ਵੋਟਾਂ ਹੋਣਗੀਆਂ, ਵੋਟਾਂ ਸਿੱਧਾ ਜਿੱਤਿਆ ਜਾਂਦਾ ਹੈ। ਅੱਜ ਸਾਨੂੰ ਖੁਸ਼ੀ ਹੋਈ, ਸਾਡਾ ਛੋਟਾ ਵੀਰ ਗੁਰਪ੍ਰੀਤ, ਅਸੀਂ ਇਹਨਾਂ ਕੋਲ ਗਏ, ਇਹਨਾਂ ਨੇ ਮਾਣ ਸਨਮਾਨ ਕੀਤਾ, ਇਹਨਾਂ ਨੇ ਕਿਹਾ ਠੀਕ ਹੈ ਜੀ, ਮੈਨੂੰ ਸੇਵਾ ਦਿਓ, ਮੈਂ ਪੂਰੀ ਆਪਣੀ ਯੂਨਿਟ ਦੇ ਨਾਲ, ਆਪਣੇ ਨੌਜਵਾਨ ਸਾਥੀਆਂ ਦੇ ਨਾਲ ਮਿਲ ਕੇ ਕਰੂੰ। ਤੇ ਸਾਨੂੰ ਪੂਰੀ ਉਮੀਦ ਆ ਆਉਣ ਵਾਲੇ ਸਮੇਂ ਤੇ ਕਮੇਟੀ ਤੁਹਾਡੀ ਹੋਵੇਗੀ, ਜੇ ਆਪਾਂ ਪੂਰਾ ਜ਼ੋਰ ਲਾਵਾਂਗੇ ਤਨ ਮਨ ਧਨ ਦੇ ਨਾਲ।
ਇਸ ਤਰ੍ਹਾਂ ਸਾਡੇ ਰਣਜੀਤ ਵੀਰ ਜੀ ਆ, ਇਹ ਵੀ ਸਕਸ਼ਮ ਹੈ, ਹਲੇ ਗੁਰਦੁਆਰੇ ਅਬਚਲ ਨਗਰ ਦੇ ਪ੍ਰਧਾਨ ਆ, ਇਹਨਾਂ ਦੀ ਕਮੇਟੀ ਵੀ ਆਈ ਆ। ਮੈਂ ਸਭ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ ਆਪਣੀ ਵੱਲੋਂ, ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ, ਸਰਦਾਰ Paramjit Singh Sarna ਜੀ ਵੱਲੋਂ ਕਿ ਆਪ ਨੂੰ ਬਹੁਤ ਬਹੁਤ ਧੰਨਵਾਦ, ਆਪ ਨੇ ਕੀਮਤੀ ਸਮਾਂ ਕੱਢਿਆ, ਇੱਥੇ ਪਹੁੰਚੇ ਪਰ ਪਾਰਟੀ ਦੀ ਸ਼ੋਭਾ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲੇ ਧੰਨਵਾਦ ਸ਼੍ਰੋਮਣੀ ਅਕਾਲੀ ਦਲ ਦਿੱਲੀ ਯੂਨਿਟ ਦੇ ਪ੍ਰਧਾਨ ਸਾਹਿਬ ਸਾਹਿਬ Paramjit Singh Sarna ਦਾ, ਜਿਨ੍ਹਾਂ ਨੇ ਹੁੰਗਾਰਾ ਦਿੱਤਾ ਕਿ ਹਰ ਵਾਰਡ ਦੇ ਵਿੱਚ ਯੂਥ ਦੀ ਕਮੇਟੀ ਜਾਂ ਹੋਰ ਕਮੇਟੀਆਂ ਬਣਾਈਆਂ ਜਾਣ। ਗਿਆਰਾਂ ਨੰਬਰ ਵਾਰਡ ਦੇ ਉੱਤੋਂ ਸਰ ਗੁਰਪ੍ਰੀਤ ਸਿੰਘ ਸੋਹਲ ਮੇਰੇ ਛੋਟੇ ਭਰਾਵਾਂ ਵਰਗਾ ਵੇ, ਇਹਨੂੰ ਯੂਥ ਦਾ ਪ੍ਰਧਾਨ ਬਣਾਇਆ ਜਾ ਰਿਹਾ ਹੈ। ਬੜੀ ਬਿਹਤਰ ਗੱਲ, ਕਿਉਂਕਿ ਇਹ ਉੱਥੇ ਵਿਚਰਦਾ ਵੀ, ਇਹਦਾ ਕੰਮ ਵੀ ਐਸਾ ਵੀ ਲੋਕਾਂ ਦੇ ਵਿੱਚ ਵਿਚਰਨਾ ਹੈ ਤੇ ਲੋਕਾਂ ਨੂੰ ਜੋੜਨ ਦਾ ਕੰਮ ਬੜਾ ਬਿਹਤਰ ਤਰੀਕੇ ਨਾਲ ਕੀਤਾ ਜਾ ਸਕਦਾ। ਇਹਦੀ ਟੀਮ ਦੇ ਵਿੱਚ ਮੇਰਾ ਭਰਾ ਬਲਜਿੰਦਰ ਸਿੰਘ ਵਿਰਕ ਸਾਹਿਬ, ਹੋਰ ਮੇਰੇ ਜਾਣਕਾਰ ਮੈਂਬਰਸ ਜਿਹੜੇ ਉੱਥੋਂ ਆਏ ਨੇ ਚੰਦਰ ਵਿਹਾਰ ਤੋਂ, ਸਭ ਦਾ ਮੈਂ ਧੰਨਵਾਦ ਕਰਦਾ ਵਾਂ। ਇੱਕ ਗੱਲ ਸਿਰਫ ਧਿਆਨ ਰੱਖਣੀ ਹੈ, ਜਦੋਂ ਵੋਟਾਂ ਪੈਣੀਆਂ ਨੇ, ਵੋਟਾਂ ਪਹਿਲੇ ਬਣਾਉਣੀਆਂ ਨੇ ਤਦ ਹੀ ਪੈਣੀਆਂ। ਔਰ ਇਹ ਸੋਚ ਕੇ ਵੋਟਾਂ ਨਹੀਂ ਪਾਉਣੀਆਂ ਕਿ ਰਾਜ ਕਰਨਾ ਹੈ। ਰਾਜ ਨਹੀਂ, ਇਹ ਪੰਥ ਦੀ ਸੇਵਾ ਹੈਗੀ ਹੈ ਤੇ ਸੇਵਾ ਕਰਨ ਵਾਸਤੇ ਅੱਗੇ ਆਣਾ। ਦੂਜਾ ਧੰਨਵਾਦ ਮੈਂ ਕਰਦਾ ਵਾਂ ਆਪ ਚੰਦ ਨਗਰ ਦੇ ਪ੍ਰਧਾਨ ਦਾ, ਜਿਹੜੇ ਅੱਜ ਇਹ ਕਹਿੰਦੇ ਵੀ ਮੈਂ ਤੁਹਾਡੇ ਨਾਲ ਨਾਲ ਨਹੀਂ ਹੈ, ਅੱਜ ਨਾ ਸਰੋਪਾ ਪਾ ਕੇ ਪਾਰਟੀ ਜੁਆਇਨ ਕਰਨੀ ਹੈ। ਇਹ ਬੜਾ ਵੱਡਾ ਫਰਕ ਹੈਗਾ। ਨਾਲ ਤੇ ਅਸੀਂ ਦੂਜੇ ਐ ਨਹੀਂ ਸ਼ਾਇਦ ਬਾਹਰ ਜਾ ਕੇ ਕੋਈ ਉੱਧਰ ਚਲਾ ਜਾਏਗਾ, ਇੱਧਰ ਚਲਾ ਜਾਏਗਾ, ਨਹੀਂ, ਪਾਰਟੀ ਜੁਆਇਨ ਕਰਨੀ ਹੈ ਤੁਸੀਂ। ਇਸ ਕਰਕੇ ਤੁਹਾਡਾ ਵੀ ਮੈਂ ਧੰਨਵਾਦ ਕਰਦਾ, ਕੁਲਦੀਪ ਸਿੰਘ ਜੀ ਦਾ, ਹਰਦੀਪ ਸਿੰਘ ਦਾ, ਮੇਰੇ ਵੱਡੇ ਵੀਰ ਦਾ, ਸ਼ਰਮਾ ਜੀ ਦਾ, ਸਭ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਹੁੰਗਾਰਾ ਦੇ ਕੇ ਸਭ ਨੂੰ ਇਕੱਠਾ ਕੀਤਾ ਵੇ, ਉੱਥੇ ਇਕੱਠੇ ਕਰਕੇ ਇੱਥੇ ਲਿਆਂਦਾ ਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।